ਸਤਿਕਾਰਯੋਗ ਸਾਧ ਸੰਗਤ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਜਿਹੜੀ ਵੀਡੀਓ ਹੈ ਨਾ, ਇਹ ਵੀਡੀਓ ਅੱਜ ਦੀ ਬਹੁਤ ਜ਼ਿਆਦਾ ਖਾਸ ਹੈ। ਅੱਜ ਦੀ ਇਹ ਵੀਡੀਓ ਇੱਕ ਸੱਚੀ ਘਟਨਾ ਦੇ ਉੱਤੇ ਆਧਾਰਿਤ ਆ। ਪਰਮਾਤਮਾ ਬਹੁਤ ਦਿਆਲੂ ਹੈ, ਬਹੁਤ ਤਰਸ ਕਰਨ ਵਾਲਾ ਹੈ। ਜਿੱਥੇ ਪਰਮਾਤਮਾ ਇੰਨਾ ਦਿਆਲੂ, ਇੰਨਾ ਤਰਸ ਦੇ ਨਾਲ ਉਹ ਭਰਿਆ ਹੋਇਆ ਹੈ, ਪਰ ਪਰਮਾਤਮਾ ਦੇ ਬਣਾਏ ਹੋਏ ਬੰਦੇ ਸਮਝ ਨਹੀਂ ਆਉਂਦਾ ਇੰਨੇ ਨਿਰਦਈ ਕਿਉਂ ਨੇ। ਉਹ ਤਰਸ ਤੋਂ ਇੰਨਾ ਖਾਲੀ ਕਿਵੇਂ ਹੋ ਸਕਦੇ ਨੇ? ਅੱਜ ਦੀ ਇਹ ਕਹਾਣੀ, ਇਹ ਵੀਡੀਓ ਵੇਖ ਕੇ ਤੁਹਾਡੇ ਨੇਤਰਾਂ ਦੇ ਵਿੱਚੋਂ ਜ਼ਰੂਰ ਅੱਥਰੂ ਵਹਿ ਤੁਰਨਗੇ। ਇਹ ਅੱਜ ਦੀ ਕਹਾਣੀ ਹੈ ਦੋ ਪਿਓ ਪੁੱਤਰਾਂ ਦੀ, ਜੋ ਬੜੇ ਲੰਮੇ ਸਮੇਂ ਤੋਂ ਵਿਛੜੇ ਹੋਏ ਸਨ, ਤਕਰੀਬਨ ਪੰਦਰਾਂ ਸਾਲ ਤੋਂ। ਪਰਮਾਤਮਾ ਨੇ ਮਿਹਰ ਕੀਤੀ, ਉਹ ਪੁੱਤਰ ਜੋ ਇਹ ਸਮਝ ਬੈਠਾ ਸੀ ਕਿ ਸ਼ਾਇਦ ਮੇਰਾ ਪਿਓ ਮਰ ਗਿਆ ਹੈ, ਇਸ ਦੁਨੀਆ ਦੇ ਵਿੱਚ ਨਹੀਂ ਹੈ, ਉਸ ਪੁੱਤਰ ਨੂੰ ਪਿਓ ਦੇ ਨਾਲ ਉਸ ਪਰਮੇਸ਼ਰ ਨੇ, ਪ੍ਰਮਾਤਮਾ ਨੇ ਮਿਲਾਇਆ। ਉਹ ਪਰਮਾਤਮਾ ਬੜਾ ਦਿਆਲੂ ਹੈ। ਇਹ ਪਿਓ ਨਿਰਮਲ ਕੁਮਾਰ ਯੂਪੀ ਦੇ ਬਲੀਆ ਜ਼ਿਲ੍ਹੇ ਦੇ ਵਿੱਚ ਬੇਰੀਆ ਪਿੰਡ, ਜਿੱਥੇ ਇਹ ਰਹਿੰਦਾ ਸੀ, ਤੇ ਥੋੜ੍ਹਾ ਜਿਹਾ ਮੰਦਬੁੱਧੀ, ਆਪਾਂ ਜਿਵੇਂ ਸਧਾਰਨ ਲੋਕ ਹੁੰਦੇ ਨੇ ਉਸ ਤਰ੍ਹਾਂ ਦਾ ਇਹ ਨਿਰਮਲ ਕੁਮਾਰ ਸੀ, ਸਧਾਰਨ ਬੰਦਾ ਸੀ। ਥੋੜ੍ਹਾ ਜਿਹਾ ਦਿਮਾਗ ਤੋਂ ਘੱਟ ਇਹਦਾ ਦਿਮਾਗ ਕੰਮ ਕਰਦਾ ਸੀ। ਤੇ ਅਜਨਾਲੇ ਜ਼ਿਲ੍ਹੇ ਦੇ ਵਿੱਚ ਆ ਇੱਕ ਸਾਬਕਾ ਫੌਜੀ ਜਿਹੜਾ ਹੈ, ਇਸ ਨੂੰ ਰਾਹ ਵਿੱਚ ਜਾਂਦਿਆਂ ਇਹਨੂੰ ਆਪਣੇ ਘਰ ਲੈ ਆਉਂਦਾ ਹੈ, ਆਪਣੀਆਂ ਗੱਲਾਂ ਦੇ ਵਿੱਚ ਬਹਿਲਾ ਕੇ, ਫੁਸਲਾ ਕੇ, ਪ੍ਰਸ਼ਾਦੇ ਪਾਣੀ ਦਾ ਲਾਲਚ ਦੇ ਕੇ ਤੇ ਆਪਣੇ ਘਰ ਦਾ ਸਾਰਾ ਕੰਮ ਇਹਦੇ ਕੋਲੋਂ ਕਰਾਉਂਦਾ ਰਿਹਾ। ਡੰਗਰਾਂ ਦੇ ਪੱਠੇ ਵਢਾਉਂਦਾ ਰਿਹਾ, ਪੱਠੇ ਡੰਗਰਾਂ ਨੂੰ ਪਾਉਂਦਾ ਰਿਹਾ, ਗੋਹਾ ਕੂੜਾ ਕਰਾਉਂਦਾ ਰਿਹਾ। ਅੱਠ ਸਾਲਾਂ ਤੱਕ ਇਹਦੀ ਮਾਰ ਕੁਟਾਈ ਵੀ ਕਰਦੇ ਰਹੇ, ਡੰਗਰਾਂ ਦਾ ਸਾਰਾ ਕੰਮ ਕਰਾਉਂਦਾ ਰਿਹਾ। ਆ ਫੌਜੀ ਜਿਹੜਾ ਹੈ, ਆਪ ਵੇਖੋ ਸਰੀਰ ਕਰਕੇ ਇੰਨਾ ਵਧੀਆ ਸਰੀਰ ਇਹਨੂੰ ਪਰਮੇਸ਼ਰ ਨੇ ਦਿੱਤਾ ਹੈ, ਪਰ ਇਹ ਹੱਡ ਹਰਾਮ ਫੌਜੀ ਜਿਹੜਾ ਹੈ, ਇਸ ਗਰੀਬ ਦੇ ਕੋਲੋਂ ਘਰ ਦੇ ਸਾਰੇ ਕੰਮ ਇਹ ਕਰਾਉਂਦਾ ਰਿਹਾ। ਕਦੇ ਘਰਦਿਆਂ ਨੂੰ ਮਿਲਣ ਵਾਸਤੇ ਵੀ ਨਹੀਂ ਦਿੱਤਾ, ਕੋਈ ਚੰਗਾ ਇਹਨੂੰ ਰੋਟੀ ਪਾਣੀ, ਚੰਗਾ ਬਿਸਤਰਾ, ਕੋਈ ਚੰਗਾ ਕੱਪੜਾ। ਇਹਦੇ ਕੱਪੜੇ ਵੇਖੋ ਤੁਸੀਂ ਇਸ ਵਿਚਾਰੇ ਦੇ, ਇੱਕ ਅੱਖ ਇਹਦੀ ਨਿਰਮਲ ਕੁਮਾਰ ਦੀ ਖਰਾਬ ਆ ਤੇ ਇੱਕ ਅੱਖ ਦੇ ਨਾਲ ਹੀ ਇਹ ਵਿਚਾਰਾ ਕੰਮ ਕਰਦਾ ਸੀ। ਘਰ ਦਾ ਸਾਰਾ ਕੰਮ ਇਹਦੇ ਕੋਲੋਂ ਕਰਾਇਆ ਜਾਂਦਾ ਸੀ। ਇੰਨਾ ਤਸ਼ੱਦਦ ਇਹਦੇ ਉੱਤੇ ਕੀਤਾ ਗਿਆ, ਘਰ ਦੇ ਨਾਲੋਂ, ਘਰਦਿਆਂ ਦੇ ਨਾਲੋਂ ਵਿਛੋੜ ਕੇ ਇਹਨੂੰ ਰੱਖਿਆ ਗਿਆ ਕਦੇ। ਹਾਲਾਂਕਿ ਇਹ ਜਿਹੜਾ ਨਿਰਮਲ ਕੁਮਾਰ ਸੀ, ਆਪਣੇ ਘਰਦਿਆਂ ਦਾ ਐਡਰੈਸ ਵੀ ਦੱਸਦਾ ਹੈ, ਆਪਣੇ ਪੁੱਤਰ ਦਾ ਨਾਮ ਵੀ ਦੱਸਦਾ ਹੈ, ਭਰਾ ਦਾ ਨਾਮ ਵੀ ਦੱਸਦਾ ਹੈ, ਪਿੰਡ ਦਾ ਨਾਮ ਵੀ ਦੱਸਦਾ ਹੈ, ਸਾਰਾ ਕੁਝ ਦੱਸਦਾ ਹੈ, ਪਰ ਫਿਰ ਵੀ ਕਦੇ ਇਹਨਾਂ ਦੇ ਮਨ ਦੇ ਵਿੱਚ ਇਹ ਤਰਸ ਨਹੀਂ ਆਇਆ ਕਿ ਕਦੇ ਇਹਦੇ ਪੁੱਤਰ ਦੇ ਨਾਲ ਸੰਪਰਕ ਕਰਕੇ ਤੇ ਇਹਨੂੰ ਮਿਲਾਇਆ ਜਾਵੇ। ਭਲਾ ਹੋਵੇ ਆ ਪਾਲ ਸਿੰਘ ਖਰੋੜ ਵੀਰ ਆ, ਇਹਨਾਂ ਦੀ ਪਟਿਆਲਾ ਜ਼ਿਲ੍ਹਾ ਦੇ ਵਿੱਚ ਲਚਕਾਣੀ ਪਿੰਡ ਆ, ਉੱਥੇ ਆਪਣਾ ਫਰਜ਼ ਸੇਵਾ ਸੁਸਾਇਟੀ ਇਹਨਾਂ ਨੇ ਆਸ਼ਰਮ ਬਣਾਇਆ ਹੋਇਆ। ਇਹੋ ਜਿਹੇ ਲੋਕਾਂ ਦੀ ਸੇਵਾ ਕਰਦਾ ਹੈ ਵੀਰ, ਜਿਹੜੇ ਲੋਕ ਵਿਚਾਰੇ ਮੰਦਬੁੱਧੀ ਨੇ, ਜਿਨ੍ਹਾਂ ਦੇ ਉੱਤੇ ਲੋਕ ਇੰਨਾ ਜ਼ਿਆਦਾ ਤਸ਼ੱਦਦ ਕਰਨ ਦੇ ਨੇ, ਇੰਨਾ ਜ਼ੁਲਮ ਕਰਨ ਦੇ ਨੇ, ਘਰ ਦੇ ਸਾਰੇ ਕੰਮ ਉਹਨਾਂ ਕੋਲੋਂ ਕਰਾਏ ਜਾਂਦੇ ਨੇ, ਜਿਹਦੇ ਜਿਹੜੇ ਵਿਚਾਰੇ ਸਧਾਰਨ ਲੋਕ ਨੇ, ਜਿਨ੍ਹਾਂ ਨੂੰ ਕੁਝ ਪਤਾ ਹੀ ਨਹੀਂ। ਅਸਲ ਦੇ ਵਿੱਚ ਜਿਹੜੇ ਵਿਚਾਰੇ ਰੱਬ ਦਾ ਹੀ ਰੂਪ ਨੇ, ਜਿਹੜੇ ਲੋਕ ਜਿਨ੍ਹਾਂ ਨੂੰ ਕੁਝ ਵੀ ਮਾੜੇ ਚੰਗੇ ਦੀ ਸਮਝ ਨਹੀਂ, ਉਹਨਾਂ ਲੋਕਾਂ ਦੀ ਸੇਵਾ ਇਹ ਵੀਰ ਕਰਨ ਦਿਆ ਹੈ। ਕਿਸੇ ਤਰੀਕੇ ਦੇ ਨਾਲ ਪਹੁੰਚ ਕਰਕੇ ਇਹਦੇ ਘਰ ਵਿੱਚ ਪਹੁੰਚਿਆ ਫੌਜੀ ਦੇ, ਤੇ ਇਸ ਬਜ਼ੁਰਗ ਨੂੰ ਇਸ ਫੌਜੀ ਦੀ ਕੈਦ ਦੇ ਵਿੱਚੋਂ ਛਡਾ ਕੇ ਆਪਣੇ ਆਸ਼ਰਮ ਦੇ ਵਿੱਚ ਲੈ ਕੇ ਆਇਆ ਵੀਰ। ਤੇ ਦੋ ਦਿਨਾਂ ਬਾਅਦ ਹੀ ਇਹ ਜਿਹੜਾ ਬਜ਼ੁਰਗ ਸੀ ਨਾ ਨਿਰਮਲ ਕੁਮਾਰ, ਜਿਹਦੀ ਇੱਕ ਵਿਚਾਰੇ ਦੀ ਅੱਖ ਵੀ ਨਹੀਂ ਹੈਗੀ, ਪਾਲ ਸਿੰਘ ਖਰੋੜ ਵੀਰ ਦੀ ਮਿਹਨਤ ਸਦਕਾ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕੀਤੀ, ਇਹਦਾ ਪਰਿਵਾਰ ਲੱਭ ਗਿਆ। ਯੂਪੀ ਦੇ ਬੱਲੀਆਂ ਜ਼ਿਲ੍ਹੇ ਦੇ ਬੇਰੀਆ ਪਿੰਡ ਦੇ ਵਿੱਚੋਂ ਇਹਦਾ ਪਰਿਵਾਰ, ਇਹਦਾ ਪੁੱਤਰ ਜਿਹੜਾ ਸਿੱਧਨਾਥ ਸੀ ਤੇ ਇਹਦਾ ਭਰਾ ਜਿਹੜਾ ਕੱਲੂ ਸੀ, ਜਿਹਦੇ ਇਹ ਨਾਮ ਵੀ ਦੱਸਦਾ ਸੀ ਜਿਨ੍ਹਾਂ ਦੇ ਬਜ਼ੁਰਗ ਨਿਰਮਲ ਕੁਮਾਰ, ਉਹ ਉਹਨਾਂ ਨੂੰ ਪਤਾ ਲੱਗਾ ਕੋਰੀਅਰ ਰਾਹੀਂ, ਵੀਡੀਓ ਉਹਨਾਂ ਨੇ ਵੇਖੀ ਤੇ ਉਹ ਇੱਥੇ ਫਿਰ ਆਏ ਆਸ਼ਰਮ ਦੇ ਵਿੱਚ ਮਿਲਣ ਵਾਸਤੇ। ਤੇ ਪੰਦਰਾਂ ਸਾਲਾਂ ਬਾਅਦ ਉਹ ਪੁੱਤਰ ਜਿਹੜਾ ਇਹ ਸਮਝ ਬੈਠਾ ਸੀ ਕਿ ਮੇਰਾ ਪਿਓ ਮਰ ਗਿਆ, ਦੁਨੀਆ ਤੇ ਨਹੀਂ ਹੈਗਾ, ਉਹਦਾ ਕਿਰਿਆ ਕਰਮ ਵੀ ਕਰ ਚੁੱਕਾ, ਉਹ ਉਮੀਦ ਹੀ ਛੱਡ ਚੁੱਕਿਆ ਸੀ ਕਿ ਮੇਰਾ ਪਿਓ ਜਿਉਂਦਾ ਹੈ। ਉਹਨੂੰ ਜਦੋਂ ਪਤਾ ਲੱਗਦਾ, ਉਹਦੇ ਪਿੰਡ ਵਾਲਿਆਂ ਨੂੰ ਪਤਾ ਲੱਗਦਾ ਹੈ, ਤੇ ਸਾਰਿਆਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਦੌੜ ਜਾਂਦੀ ਹੈ। ਤੇ ਆਹ ਵੇਖੋ, ਆ ਪੁੱਤਰ ਆਪਣੇ ਪਿਓ ਨੂੰ ਪੰਦਰਾਂ ਸਾਲਾਂ ਬਾਅਦ ਵੇਖ ਕੇ ਉਹਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਰਿਹਾ। ਇਹ ਕਿੱਡੀ ਵੱਡੀ ਪ੍ਰਮਾਤਮਾ ਨੇ ਮਿਹਰ ਕੀਤੀ ਹੈ। ਤੇ ਉਸ ਪਿਤਾ ਨੂੰ ਸਾਹਮਣੇ ਜਿਉਂਦਿਆਂ ਵੇਖ ਕੇ ਤੇ ਉਸ ਪੁੱਤਰ ਦੇ ਵੇਖੋ ਅੱਥਰੂ ਨਹੀਂ ਰੁਕ ਰਹੇ, ਉਹ ਰੋ ਰਿਹਾ ਹੈ। ਤੁਸੀਂ ਆ ਵੇਖੋ, ਘਰ ਦੇ ਜੀ ਉਹਨੂੰ ਮਿਲਣ ਵਾਸਤੇ ਆਏ ਹੋਏ ਨੇ, ਭਰਾ ਮਿਲਣ ਵਾਸਤੇ ਆਇਆ। ਇਸ ਮਿਲਣੀ ਨੂੰ ਵੇਖ ਕੇ ਨਾਲ ਜਿਹੜੇ ਖਲੋਤੇ ਹੋਏ ਲੋਕ ਨੇ, ਉਹਨਾਂ ਦੇ ਨੇਤਰਾਂ ਦੇ ਵਿੱਚੋਂ ਵੀ ਜਲ ਵਹਿ ਰਿਹਾ। ਮੈਂ ਵੀ ਜਦੋਂ ਇਹ ਵੀਡੀਓ ਵੇਖੀ ਤੇ ਮੇਰੇ ਨੇਤਰਾਂ ਦੇ ਵਿੱਚੋਂ ਵੀ ਜਿਹੜਾ ਜਲ ਨਹੀਂ ਰੁਕਿਆ। ਸਾਧ ਸੰਗਤ ਜੀ, ਪਰਮਾਤਮਾ ਬੜਾ ਦਿਆਲੂ ਹੈ। ਸੋ ਇਹੋ ਜਿਹੇ ਲੋਕਾਂ ਨੂੰ ਇੱਕ ਸਬਕ ਮਿਲਣਾ ਚਾਹੀਦਾ ਹੈ, ਇਹੋ ਜਿਹੇ ਲੋਕਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਜਿਹੜੇ ਇਹੋ ਜਿਹੇ ਨਿਰਦੋਸ਼, ਬੇਸਹਾਰਾ, ਗਰੀਬ ਲੋਕਾਂ ਨੂੰ ਆਪਣੇ ਘਰਾਂ ਦੇ ਵਿੱਚ ਬੰਧਕ ਬਣਾ ਕੇ ਉਹਨਾਂ ਦੇ ਕੋਲੋਂ ਘਰ ਦਾ ਸਾਰਾ ਕੰਮ ਕਰਾਉਂਦੇ ਨੇ, ਤੇ ਇਹੋ ਜਿਹੇ ਲੋਕਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਭਲਾ ਹੋਵੇ ਇਸ ਵੀਰ ਪਾਲ ਸਿੰਘ ਖਰੋੜ ਦਾ, ਸਤਿਗੁਰੂ ਜੀ ਮਿਹਰ ਕਰਨ ਇਹਦੇ ਉੱਤੇ, ਹੋਰ ਵੀ ਇਹਨੂੰ ਬਲ ਬਖਸ਼ਣ ਸੇਵਾ ਕਰਨ ਦਾ, ਸਤਿਗੁਰੂ ਜੀ ਕਿਰਪਾ ਕਰਨ, ਮਿਹਰ ਭਰਿਆ ਹੱਥ ਇਹਦੇ ਉੱਤੇ ਰੱਖਣ, ਇਹ ਸੇਵਾ ਕਰਦਾ ਰਵੇ, ਇਹ ਚੜ੍ਹਦੀ ਕਲਾ ਦੇ ਵਿੱਚ ਰਵੇ। ਇਹੀ ਮੇਰੀ ਅਰਦਾਸ ਹੈ। ਤੇ ਵਿਛੜੇ ਹੋਏ ਲੋਕ ਜਿਹੜੇ ਨੇ ਉਹ ਆਪੋ ਦੇ ਵਿੱਚ ਇਹ ਵੀਰ ਮਿਲਾਉਂਦਾ ਰਵੇ, ਹੋਰ ਵੀ ਸਤਿਗੁਰੂ ਸੱਚੇ ਪਾਤਸ਼ਾਹ ਦੇ ਕੋਲੋਂ ਸੇਵਾ ਇਸੇ ਤਰ੍ਹਾਂ ਲੈਂਦੇ ਰਹਿਣ।
या तो हम घर से बलिया घूमे हम।
ਵਾਹਿਗੁਰੂ ਵਾਹਿਗੁਰੂ, ਸਾਡੇ ਲਈ ਇਹ ਖੁਸ਼ੀ ਦੇ ਪਲ ਨਾ ਜੀ।
आपके पैर पड़ना पड़ चाहते हैं।
ਨਹੀਂ ਨਹੀਂ
आप आपको जो सब मेरे बाप पिताजी मिल गए।
ਨਹੀਂ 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 ਵੀਰੇ, ਨਹੀਂ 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 ਮੇਰੇ ਭਾਈ, ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੁਸੀਂ ਰੋਵੋ ਨਾ, ਰੋਵੋ ਨਾ, ਕੋਈ ਗੱਲ ਨਹੀਂ। ਕੀ ਹਾਲ ਹੈ ਜੀ ਆਪਕਾ?
हाँ ठीक है।
ਠੀਕ ਹੋ? ਇਹ ਵੀਰ ਆ ਜੀ ਜਿਹਨੂੰ ਆਪਾਂ ਸਾਬਕਾ ਫੌਜੀ ਦੇ ਘਰ ਦੇ ਵਿੱਚੋਂ ਲੈ ਕੇ ਆਏ ਆ ਜੀ, ਇਹ ਉਹੀ ਵੀਰ ਆ। ਔਰ ਤੁਸੀਂ ਦੇਖ ਰਹੇ ਹੋ ਇਸ ਟਾਈਮ। ਆਪਕਾ ਕੀ ਨਾਮ ਹੈ ਜੀ?
निर्मल कुमार।
निर्मल कुमार। आपके भाई का क्या नाम है?
भाई के कल्लू।
कल्लू, कल्लू। आपके बेटे का?
सिद्धनाथ।
सिद्धू, सिद्धू, सिद्धनाथ।
हाँ जी।
और आपकी आपके और कोई है परिवार में? आपके चाचा का क्या नाम है?
चाचा हजूर लिखेंगे।
है जी, चाचा का नाम नहीं है। <clears throat> आज मुझे ये बताओ, इधर ये ये कौन है?
कल्लू आगे रह एदिए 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 बानी हम जन रोत रह।
ਪੰਦਰਾਂ ਸਾਲ ਬਾਅਦ ਅੱਜ ਮੇਲ ਹੋ ਰਹੇ ਨੇ।
हमरा के चिन्हत रह।
हाँ बुतन हो।
ਮਿਲੋ ਜੀ ਫਿਰ। ਚਲੋ ਇੰਨਾ ਹੀ ਬਹੁਤ ਆ, ਜਾਂਚ ਪੜਤਾਲ ਸਹੀ ਹੋ ਗਈ। ਉਹ ਇਹਨਾਂ ਦਾ ਬੇਟਾ ਜਿਹੜਾ ਭਾਵੁਕ ਹੋ ਗਿਆ।
लड़का कहाँ लड़का तार
ਇਹ ਕੌਣ ਹੈ? ਇਹ ਕੌਣ ਹੈ?
सिद्धनाथ हो। या तो हम घर से बलिया घूमे हम। ये है।
ਵਾਹਿਗੁਰੂ ਵਾਹਿਗੁਰੂ, ਸਾਡੇ ਲਈ ਇਹ ਖੁਸ਼ੀ ਦੇ ਪਲ ਨਾ ਜੀ। ਵਾਹਿਗੁਰੂ।
फैमिली आती तो बहुत।
भाई यार कोई गल नहीं, खुश रहो, कोई बात नहीं। अभी यार हमें बड़ी खुशी हुई यार, आपका पिता मिल गए ना, हम खोल कर सीना खोल कर नहीं बता सकते भाई। वाहिगुरु वाहिगुरु।